ਮੈਂ ਅਕਸਰ ਗੱਲ ਕਰਦੀ ਹੁੰਨੀ ਆ ਤੇ ਗੱਲ ਕਰਨੀ ਬਣਦੀ ਵੀ ਹੈ। ਜਦੋਂ ਮੈਂ ਗੀਤ ਰਿਕਾਰਡ ਕਰਾਇਆ ਖਾਲਸਾ ਵਹੀਰ, ਤਾਂ ਮੈਨੂੰ ਕੁਝ ਮੀਡੀਆ ਵੱਲੋਂ ਸਵਾਲ ਐਦਾਂ ਕੀਤਾ ਗਏ ਕਿ ਮੈਂ ਕੋਈ ਗੁਨਾਹ ਕੀਤਾ ਹੈ। ਕਹਿੰਦੇ ਕਿ ਮੈਡਮ, ਤੁਸੀਂ ਖਾਲਸਾ ਵਹੀਰ ਦੀ ਗੱਲ ਕੀਤੀ ਹੈ, ਕੀ ਸੋਚ ਕੇ ਕੀਤੀ ਹੈ, ਕਿਉਂ ਕੀਤੀ ਹੈ ਤੇ ਕਿਸ ਦੀ ਸਪੋਰਟ ਕੀਤੀ ਹੈ? ਪਰ ਮੈਂ ਇੱਥੇ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਖਾਲਸਾ ਵਹੀਰ ਕੋਈ ਨਵੀਂ ਵਹੀਰ ਨਹੀਂ ਹੈ, ਇਹ ਸਾਡੇ ਗੁਰੂਆਂ ਦੀ ਚਲਾਈ ਹੋਈ ਵਹੀਰ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ, ਜਦੋਂ ਦੁਨੀਆ ਤੇ ਜ਼ੁਲਮ ਹੋ ਰਹੇ ਸੀ, ਤਾਂ ਸਿੱਖੀ ਦਾ ਉਪਦੇਸ਼ ਦੇਣ ਲਈ ਉਹਨਾਂ ਨੇ ਹੋਕਾ ਦਿੱਤਾ ਸੀ ਕਿ ਸਾਰੇ ਵਹੀਰਾਂ ਘੱਤ ਕੇ ਆ ਜਾਓ। ਤੇ ਉੱਥੇ ਹੀ ਸਾਡੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ 1699 ਨੂੰ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਇੱਥੋਂ ਖਾਲਸਾ ਵਹੀਰ ਦਾ ਜਨਮ ਹੋਇਆ। ਪਰ ਕਹਿ ਦਿੰਦੇ ਆ ਨਾ ਕਿ ਲੱਤਾਂ ਖਿੱਚਣ ਵਾਲੇ ਸਾਡੇ ਆਪਣੇ ਹੁੰਦੇ। ਜੇ ਇਹੋ ਜਿਹੇ ਸਵਾਲ ਨਾ ਨਾ ਕੀਤੇ ਜਾਣ, ਤਾਂ ਮੈਨੂੰ ਲੱਗਦਾ ਅੱਜ ਜੋ ਸਾਡੇ ਪੰਜਾਬ 'ਚ ਆਹ ਚੀਜ਼ਾਂ ਚੱਲ ਰਹੀਆਂ ਨਾ, ਸਾਡੀਆਂ ਮਾਵਾਂ ਭੁੱਖ ਹੜਤਾਲਾਂ ਤੇ ਬੈਠੀਆਂ, ਤਾਂ ਅੱਜ ਆਹ ਦਿਨ ਨਾ ਆਉਂਦੇ। ਸੋ ਕੀ ਲਿਖਿਆ, ਗੌਰ ਕਰਨਾ। ਆ 2% ਆਖੀ ਬੜਾ ਹੀ ਦਬਾ ਲਿਆ, ਆ ਸਾਨੂੰ ਸਾਡੇ ਆਪਣੇ ਗੱਦਾਰਾਂ ਨੇ ਹੀ ਮਾਰਿਆ। ਆ 2% ਬੜਾ ਹੀ ਦਬਾ ਲਿਆ, ਸਾਨੂੰ ਸਾਡੇ ਆਪਣੇ
ਗੱਦਾਰਾਂ ਨੇ ਹੀ ਮਾਰਿਆ।
ਆ ਸਾਨੂੰ ਸਾਡੇ ਆਪਣੇ
ਗੱਦਾਰਾਂ ਨੇ ਹੀ ਮਾਰਿਆ।
ਜੱਸੀ ਖਰੀ ਸੁਣਾਵੇ, ਬਾਪੂ ਖਰੀ ਨਾ ਸੁਣਾਵੇ, ਦਿੱਲੀ ਦਾ ਜਦੇ ਵਜ਼ੀਰ ਨੂੰ। ਰੱਬਾ ਚੜ੍ਹਦੀ ਕਲਾ ਚ ਰੱਖੀਂ
ਖਾਲਸਾ ਵਹੀਰ ਨੂੰ।
ਸਦਾ ਚੜ੍ਹਦੀ ਕਲਾ ਚ ਰੱਖੀਂ
ਖਾਲਸਾ ਵਹੀਰ ਨੂੰ।
ਰੱਬਾ ਚੜ੍ਹਦੀ ਕਲਾ ਚ ਰੱਖੀਂ
ਖਾਲਸਾ ਵਹੀਰ ਨੂੰ।
ਸਦਾ ਚੜ੍ਹਦੀ ਕਲਾ ਚ ਰੱਖੀਂ।
ਖਾਲਸਾ ਵਹੀਰ।